ਕਹਿੰਦੇ ਉਸ ਵੇਲੇ ਸਤਿਗੁਰਾਂ ਨੇ ਆਪਣੀ ਬੇਟੀ ਲਈ ਭਾਈ ਜੇਠਾ ਜੀ ਨੂੰ ਯੋਗ ਵਰ ਜਾਣ ਕੇ। ਹੁਣ ਅੱਜ ਤੇ ਅਸੀਂ ਕਾਰੋਬਾਰ ਵੇਖਦੇ ਹਾਂ, ਅੱਜ ਤੇ ਅਸੀਂ ਉੱਚੀ ਜਾਤ ਬਰਾਦਰੀ ਵੇਖਦੇ ਹਾਂ, ਅੱਜ ਤੇ ਅਸੀਂ ਕੋਠੀਆਂ ਕਾਰਾਂ ਵੇਖਦੇ ਹਾਂ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀ ਵੇਖਿਆ? ਜੀਵਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਧੀ ਦੇ ਲਈ ਕੀ ਵੇਖਿਆ? ਇੱਕ ਗੁਣਾਂ ਵਾਲਾ ਵਿਅਕਤੀ। ਪਰ ਅੱਜ ਕੀ ਵੇਖਿਆ ਜਾਂਦਾ? ਅੱਜ ਤੁਸੀਂ ਵੇਖਿਆ ਜਾਇਦਾਦ ਵੇਖੀ ਜਾਂਦੀ ਹੈ, ਧਨ ਵੇਖਿਆ ਜਾਂਦਾ ਹੈ, ਕੋਠੀਆਂ ਕਾਰਾਂ ਵੇਖੀਆਂ ਜਾਂਦੀਆਂ ਨੇ। ਮੈਂ ਇੱਥੋਂ ਤੱਕ ਵੀ ਕਹਿਣਾ ਹੁੰਦਾ, ਕਹਿੰਦੇ ਜ਼ਮੀਨ ਦੇ ਕਿੱਲੇ 20 ਹੋਣੇ ਚਾਹੀਦੇ ਆ, ਮੁੰਡਾ ਭਾਵੇਂ ਚਿੱਟੇ ਦਾ ਨਸ਼ਾ ਕਰਦਾ ਹੋਵੇ। ਵੀ ਕੌਣ ਸਮਝਾਵੇ ਭਾਈ, ਜਿਹੜਾ ਨਾ ਨਸ਼ਿਆਂ ਵਿੱਚ ਪਿਆ ਉਹਨੇ 20 ਵੀ ਵੇਚ ਕੇ ਖਾ ਲੈਣੇ, ਉਹਨੇ 20 ਵੀ ਵੇਚ ਕੇ ਖਾ ਜਾਣੇ ਹੈ। ਪਰ ਜਿਹੜਾ ਬੰਦਾ ਮਿਹਨਤ ਕਰਨ ਵਾਲਾ, ਜਿਹੜਾ ਕਿਰਤ ਕਰਨ ਵਾਲਾ, ਜੇ ਉਹਦੇ ਕੋਲ ਅੱਜ ਥੋੜਾ ਹੈ ਨਾ, ਤੇ ਉਹਨੇ ਮਿਹਨਤ ਕਰਕੇ ਇੱਕ ਦਿਨ ਬਹੁਤਾ ਬਣਾ ਲੈਣਾ ਤੇ ਸਫਲ ਹੋ ਜਾਣਾ। ਪਰ ਜਿਹੜਾ ਬੰਦਾ ਨਸ਼ਿਆਂ ਵਿੱਚ ਪਿਆ, ਜਿਹੜਾ ਬੰਦਾ ਮਾੜੀਆਂ ਆਦਤਾਂ ਵਿੱਚ ਪਿਆ, ਜੇ ਉਹਦੇ ਕੋਲ ਬਹੁਤਾ ਹੋਵੇ ਤੇ ਉਹਨੇ ਵੀ ਵੇਚ ਵੱਟ ਕੇ ਖਾ ਜਾਣਾ। ਇਸ ਕਰਕੇ ਜਦੋਂ ਬੱਚਿਆਂ ਦੇ ਵਿਆਹ ਕਰਨੇ ਹੈ ਨਾ, ਉਦੋਂ ਕੇਵਲ ਬਾਹਰੀ ਚੀਜ਼ਾਂ ਨਹੀਂ ਵੇਖਣੀ ਕਿ ਲੜਕੇ ਵਾਲਿਆਂ ਕੋਲ ਜ਼ਮੀਨ ਬਹੁਤੀ ਹੈ, ਕੋਠੀ ਬੜੀ ਸੋਹਣੀ ਪਾਈ ਹੈ ਤੇ ਇਹਨਾਂ ਕੋਲ ਪੈਸਾ ਬਹੁਤ ਹੈ। ਵੇਖਣ ਵਾਲੀ ਗੱਲ ਹੈ ਬੱਚਿਆਂ ਦੀ ਪੜ੍ਹਾਈ ਵੇਖੋ, ਬੱਚਿਆਂ ਦਾ ਜੀਵਨ ਵੇਖੋ, ਇਹ ਵੇਖੋ ਵੀ ਇਹਨਾਂ ਦਾ ਪਰਿਵਾਰ ਕਿਦਾਂ ਦਾ ਹੈ, ਕੀ ਇਹ ਪਰਿਵਾਰ ਗੁਰਸਿੱਖੀ ਦੇ ਨਾਲ ਜੁੜੇ ਹੈ, ਕੀ ਇਹ ਪਰਿਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਮੰਨਣ ਵਾਲਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਨਾ ਵੀ ਸਾਡੀ ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਹੈ ਕਿ ਸਿੱਖ ਆਪਣੇ ਬੱਚਿਆਂ ਦੇ ਵਿਆਹ ਸਿੱਖੀ ਪਰਿਵਾਰ ਵਿੱਚ ਕਰੇ, ਪਰ ਹੁਣ ਸਿੱਖੀ ਦੇ ਸਾਡੇ ਨੇੜੇ ਤੇੜੇ ਵੀ ਨਹੀਂ। ਖਾਸ ਕਰਕੇ ਵਿਆਹ ਦੇ ਵਿੱਚ ਜਿਹੜੀਆਂ ਅਸੀਂ ਰਸਮਾਂ ਕਰਦੇ ਹਾਂ ਤੇ ਸਿੱਖੀ ਤੋਂ ਤਾਂ ਅਸੀਂ ਕੋਹਾਂ ਦੂਰ ਚਲੇ। ਆ ਥੋੜੇ ਦਿਨ ਪਹਿਲਾਂ ਮੇਰੇ ਦੋਸਤ ਦਾ ਵਿਆਹ ਹੋਇਆ, ਮੈਂ ਹਫ਼ਤਾ ਉਹਦੇ ਵਿਆਹ ਵਿੱਚ ਸੀ ਤੇ ਉਹਨੇ ਬਹੁਤ ਕੁਝ ਕੀਤਾ, ਭੰਗੜੇ ਵਾਲੇ ਵੀ ਲਾਏ, ਆਰਕੈਸਟਰਾ ਵੀ ਲਾਈਆਂ, ਤੇ ਜਦੋਂ ਆਨੰਦ ਕਾਰਜ ਹੋਏ ਮੈਂ ਕਿਹਾ ਵੀ ਐਂ ਕਰ 500 ਰੁਪਈਆ ਰਾਗੀ ਸਿੰਘਾਂ ਨੂੰ ਦੇ ਦੇ ਭਾਈ। ਚਲੋ ਲੜਕੀ ਵਾਲਿਆਂ ਨੇ ਤੇ ਜਿਹੜੀ ਭੇਟਾ ਦੇਣੀ ਆ ਵੱਖਰੀ ਗੱਲ ਹੈ, ਵੀ ਸਤਿਕਾਰ ਵਜੋਂ 500 ਰੁਪਈਆ ਦੇ ਦੇ ਗ੍ਰੰਥੀ ਸਿੰਘਾਂ ਨੂੰ। ਕਹਿੰਦਾ ਯਾਰ 100 ਰੁਪਈਆ ਮੱਥਾ ਟੇਕ ਦੇ ਦਿੱਤਾ, ਹੁਣ 500 ਕਾਹਦਾ? ਤੇ ਬਾਅਦ ਵਿੱਚ ਮੈਨੂੰ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਮੈਂ ਕਿਹਾ ਹੁਣ ਗਲਤੀ ਮੰਨ ਭਾਵੇਂ ਨਾ ਮੰਨ, ਆ ਸ਼ਰਾਬਾਂ ਨੂੰ, ਮੀਟ ਨੂੰ, ਆਹ ਚੀਜ਼ਾਂ ਨੂੰ ਤੇਰੇ ਕੋਲ ਪੈਸੇ ਕਿੱਥੋਂ ਆ ਗਏ? ਸੋ ਇੱਥੇ ਅਸੀਂ ਬਹੁਤ ਨੀਵੇਂ ਪੱਧਰ ਤੇ ਚਲੇ ਗਏ। ਅੱਜ ਜਿੰਨੇ ਵੀ ਸਾਡੇ ਬੱਚਿਆਂ ਦੇ ਵਿਆਹ ਹੁੰਦੇ ਆ ਨਾ, ਉਹ ਬਿਲਕੁਲ ਗੁਰੂ ਮਰਜ਼ਾਦਾ ਤੋਂ ਉਲਟ ਹੁੰਦੇ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਲਾਇਕ ਸੁਪੁੱਤਰੀ ਬੀਬੀ ਭਾਨੀ ਲਈ ਯੋਗ ਵਰ ਲੱਭਿਆ, ਕਿਉਂਕਿ ਮਹਾਰਾਜ ਨੇ ਭਾਈ ਜੇਠਾ ਦੇ ਜੀਵਨ ਨੂੰ ਵੇਖਿਆ ਸੀ ਤੇ ਬਾਕੀ ਬਾਹਰੀ ਕੁਝ ਨਹੀਂ ਵੇਖਿਆ।
ਕੁਛ ਕਾਲ ਲਉ ਕਰ ਵਿਵਾਹਾ।
ਕਹਿੰਦੇ ਪਹਿਲਾਂ ਬੀਬੀ ਭਾਨੀ ਜੀ ਦੀ ਸਗਾਈ ਕਰ ਦਿੱਤੀ ਭਾਈ ਜੇਠਾ ਜੀ ਨਾਲ, ਕੁਝ ਸਮਾਂ ਪਾ ਕਰਕੇ ਵਿਆਹ ਕਰ ਦਿੱਤਾ।
ਸਭ ਹਿਨ ਬੀਚ ਭਇ ਉਤਸਾਹਾ।
ਕਹਿੰਦੇ ਇਸ ਗੱਲ ਨੂੰ ਲੈ ਕਰਕੇ ਸਾਰਿਆਂ ਵਿੱਚ ਬੜਾ ਉਤਸ਼ਾਹ ਸੀ।
ਤਿਨ ਕਾ ਬਿਦਾ ਕੀਨ ਲਵਪੁਰ ਕਾ।
ਹੁਣ ਕਵੀ ਜੀ ਲਿਖਦੇ ਐ ਵੀ ਉਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਲਾਹੌਰ ਭੇਜ ਦਿੱਤਾ।
ਪਾਸ ਰਹੇ ਗੁਣ ਗਾਮੀ ਗੁਰ ਕਾ।
ਪਰ ਆਪ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਹੀ ਰਹੇ ਤੇ ਉਹਨਾਂ ਦੇ ਹੁਕਮ ਵਿੱਚ ਰਹਿ ਕਰਕੇ ਸੇਵਾ ਕਰਦੇ ਰਹੇ।
ਸੇਵਾ ਕਰੈ ਸਕਲ ਗੁਣ ਖਾਨੀ।
ਕਹਿੰਦੇ ਇਸ ਤਰ੍ਹਾਂ ਭਾਈ ਜੇਠਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿੰਦੇ ਹੈ ਤੇ ਗੁਰੂ ਦੇ ਹੁਕਮ ਵਿੱਚ ਰਹਿ ਕਰਕੇ ਗੁਣਾਂ ਦੀ ਖਾਨ ਜਾਣੀ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਸੇਵਾ ਕਰਦੇ ਹਨ।
ਜੋ ਭਾਖੈ ਗੁਰ ਆਇ ਸਮਾਨੀ।
ਕਹਿੰਦੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜੋ ਭਾਖੈ ਦਰ ਤੇ ਜਿਹੜੀ ਵੀ ਆਗਿਆ ਕਰਦੇ ਹਨ ਤੇ ਉਹਨਾਂ ਦੇ ਵਚਨਾਂ ਨੂੰ ਮੰਨ ਕਰਕੇ ਚੱਲਦੇ ਹਨ।
ਯਾ ਬਿਧ ਸੰਮਤ ਬਹੁਤ ਬਿਤਾਏ।
ਹੁਣ ਗੁਰਮੁਖੋ ਇਸ ਤਰ੍ਹਾਂ ਗੁਰੂ ਦੇ ਹੁਕਮ ਵਿੱਚ ਤੁਰਦਿਆਂ, ਗੁਰੂ ਦੇ ਦਰ ਤੇ ਰਹਿ ਕੇ ਘਾਲ ਘਾਲਦਿਆਂ ਜਦੋਂ ਬਹੁਤ ਸਾਲ ਬੀਤ ਗਏ।
ਸੇਵਾ ਕਰਤ ਸਕਲ ਹਰ ਖਾਏ।
ਕਹਿੰਦੇ ਇਸ ਤਰ੍ਹਾਂ ਭਾਈ ਜੇਠਾ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕੇਵਲ ਸਹੁਰੇ ਦੇ ਰੂਪ ਵਿੱਚ ਨਹੀਂ, ਇੱਕ ਗੁਰੂ ਦੇ ਰੂਪ ਵਿੱਚ ਮੰਨਦਿਆਂ ਹੋਇਆਂ ਇੱਕ ਸਿੱਖ ਸੇਵਕ ਬਣ ਕੇ ਜਿਹੜੀ ਸੇਵਾ ਕੀਤੀ ਨਾ, ਤੇ ਸੇਵਾ ਕਰਕੇ ਸਤਿਗੁਰਾਂ ਨੂੰ ਪ੍ਰਸੰਨ ਕਰ ਲਿਆ। ਕਿਉਂਕਿ ਸਤਿਗੁਰਾਂ ਦੀ ਪਾਵਨ ਬਾਣੀ ਦਾ ਫਰਮਾਨ ਹੈ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਮਹਾਰਾਜ ਕਹਿੰਦੇ ਸੇਵਾ ਤੁਹਾਡੀ ਉਹੀ ਸਫਲੀ ਹੈ, ਉਹੀ ਪ੍ਰਵਾਨ ਹੈ ਜਿਹੜੀ ਸੇਵਾ ਨੂੰ ਵੇਖ ਕੇ ਗੁਰੂ ਦਾ ਮਨ ਮੰਨ ਜਾਏ, ਭਾਵ ਜਿਹੜੀ ਸੇਵਾ ਗੁਰੂ ਦੇ ਹੁਕਮ ਵਿੱਚ ਰਹਿ ਕੇ ਕੀਤੀ ਜਾਵੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਇਸ ਤਰ੍ਹਾਂ ਜਦੋਂ ਗੁਰੂ ਦੇ ਹੁਕਮ ਵਿੱਚ ਰਹਿ ਕੇ ਸੇਵਾ ਕਰਦੇ ਰਹੇ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਬੜੇ ਪ੍ਰਸੰਨ ਹੋਏ।
ਸੰਮਤ 16 7 1 ਚਾਰੀ।
ਕਵੀ ਜੀ ਜ਼ਿਕਰ ਕਰਦੇ ਐ ਵੀ ਸੰਬਤ 1605 ਦੇ ਵਿੱਚ ਜਿਹੜਾ ਪਿਰਥੀਆ ਸੀ ਉਹਦਾ ਜਨਮ ਹੋਇਆ।
ਜਨਮਿਆ ਪ੍ਰਿਥੀਆ ਪ੍ਰਥਮ ਹੰਕਾਰੀ।
ਕਹਿੰਦੇ ਉਸ ਸਮੇਂ ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਸਭ ਤੋਂ ਪਹਿਲਾਂ ਬਾਬਾ ਪ੍ਰਿਥੀ ਚੰਦ ਜੀ ਦਾ ਜਨਮ ਹੋਇਆ ਤੇ ਜਿਹੜਾ ਬਹੁਤ ਹੰਕਾਰੀ ਸੀ।
ਹਿਰਦੈ ਆਨੰਦਤ ਦੰਪਤ ਹੁਐ ਕੈ।
ਹੁਣ ਗੁਰਮੁਖੋ ਮਾਤਾ ਪਿਤਾ ਨੂੰ ਕਿਹੜਾ ਪਤਾ ਸੀ ਬਚਪਨ ਵਿੱਚ ਵੀ ਪ੍ਰਿਥੀ ਚੰਦ ਦਾ ਸੁਭਾਅ ਜਿਹੜਾ ਇਸ ਤਰ੍ਹਾਂ ਦਾ ਹੋਏਗਾ, ਉਹ ਗੁਰੂ ਦੀ ਆਗਿਆ ਤੋਂ ਉਲਟ ਚੱਲੇਗਾ। ਸਾਡੇ ਮਾਂ-ਬਾਪ ਨੂੰ ਕਿਹੜਾ ਸਾਡੇ ਜੀਵਨ ਬਾਰੇ ਪਤਾ ਹੁੰਦਾ? ਮਾਂ-ਬਾਪ ਤੇ ਸਾਡੇ ਜੀਵਨ ਦੀ ਸੋਹਣੀ ਘਾੜਤ ਘੜਨੀ ਚਾਹੁੰਦੇ ਹੁੰਦੇ। ਮਾਂ-ਬਾਪ ਨੂੰ ਕੀ ਪਤਾ ਹੁੰਦਾ ਵੀ ਸਾਡੀ ਔਲਾਦ ਅੱਗੇ ਜਾ ਕੇ ਇਸ ਤਰ੍ਹਾਂ ਕਰੇਗੀ। ਕਹਿੰਦੇ ਮਾਤਾ ਪਿਤਾ ਜੀ ਨੇ ਜਿੱਥੇ ਬਹੁਤ ਖੁਸ਼ੀਆਂ ਮਨਾਈਆਂ, ਉੱਥੇ ਆਪਣੇ ਪੁੱਤ ਨੂੰ ਬੜੇ ਲਾਡ ਲਡਾਏ ਤੇ ਬੜੇ ਸੋਹਣੇ ਢੰਗ ਦੇ ਨਾਲ ਆਪਣੇ ਪੁੱਤਰ ਦੀ ਜਿਹੜੀ ਹੈ ਪਾਲਣਾ ਕੀਤੀ।
ਪ੍ਰਤ ਪਾਰਿਆ ਬਹੁ ਲਾਡ ਲਡਾਇ ਕੈ।
ਗੁਰਮੁਖੋ ਮਾਂ ਬਾਪ ਜਿਹੜੇ ਹੁੰਦੇ ਐ ਨਾ, ਉਹ ਆਪਣੇ ਬੱਚਿਆਂ ਨੂੰ ਬੜੇ ਲਾਡ ਪਿਆਰ ਦੇ ਨਾਲ ਪਾਲਦੇ, ਬੜਾ ਧਿਆਨ ਰੱਖਦੇ ਆ। ਖਾਸ ਕਰਕੇ ਜੇ ਮਾਂ ਦੀ ਗੱਲ ਕਰੀਏ ਤਾਂ ਸਤਿਗੁਰਾਂ ਦੀ ਬਾਣੀ ਕਹਿੰਦੀ ਮਾਂ ਤੇ ਬੱਚੇ ਨੂੰ ਇੰਨਾ ਪਿਆਰ ਕਰਦੀ ਹੈ ਕਿ ਭਾਵੇਂ ਘਰ ਦੇ ਕੰਮ ਕਾਜ ਵਿੱਚ ਰੁੱਝੀ ਹੋਵੇ, ਪਰ ਉਹਦਾ ਧਿਆਨ ਹਮੇਸ਼ਾ ਆਪਣੇ ਬੱਚੇ ਵਿੱਚ ਰਹਿੰਦਾ ਹੈ। ਕਹਿੰਦੇ ਮਾਤਾ ਪਿਤਾ ਜੀ ਨੇ ਬੜੇ ਲਾਡ ਪਿਆਰ ਦੇ ਨਾਲ ਆਪਣੇ ਪੁੱਤਰ ਨੂੰ ਪਾਲਣਾ ਕੀਤਾ।
ਸਮਾਂ ਬਿਤਾਇਓ ਕੇਤਿਕ ਧਾਮ।
ਇਸ ਤਰ੍ਹਾਂ ਜਦੋਂ ਆਪਣੇ ਪੁੱਤਰ ਨੂੰ ਪਾਲਦਿਆਂ ਹੋਇਆਂ ਕੁਝ ਸਮਾਂ ਬੀਤ ਗਿਆ,
ਜਨਮਿਆ ਮਹਾਦੇਵ ਅਬਿਰਾਮ।
ਗੁਰਮੁਖੋ ਫਿਰ ਦੂਸਰੇ ਪੁੱਤਰ ਬਾਬਾ ਮਹਾਦੇਵ ਜੀ ਦਾ ਜਨਮ ਹੋਇਆ।
ਸੰਮਤ ਖੌੜਸ ਸਾਇ ਅਰ ਅਸਬ।
ਕਵੀ ਜੀ ਜ਼ਿਕਰ ਕਰਦੇ ਆ ਵੀ ਸੰਬਤ 1608 ਤੱਕ ਇਹ ਜਿਹੜੇ ਦੋਨੇ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਦੋਨੇ ਪਲ ਕਰਕੇ ਤਕੜੇ ਹੋ ਗਏ।
ਪ੍ਰਤ ਪਾਰੇ ਦੋਨੋਂ ਕਰ ਪੁਸਤਾ।
ਕਹਿੰਦੇ ਮਾਤਾ ਪਿਤਾ ਜੀ ਨੇ ਦੋਨਾਂ ਨੂੰ ਬੜੇ ਲਾਡ ਪਿਆਰ ਨਾਲ ਪਾਲਣਾ ਕੀਤਾ।
16 ਸੈ ਦਸ ਉਪਰ ਭਏ।
ਕਹਿੰਦੇ ਜਦੋਂ 1610 ਵਿੱਚ ਵਿਸਾਖ ਦੀ ਸਤਵੀਂ ਆਈ।
ਬਦੀ ਵਿਸਾਖ ਸਪਤਮੀ ਉਠੀਐ।
ਕਹਿੰਦੇ ਜਦੋਂ ਵਿਸਾਖ ਬਦੀ ਸਤਵੀਂ ਸੀ।
ਲੇਖੈ ਪਰ ਵਿਸੇ 8-10 ਘੇਰਾ।
ਇਸ ਤਰ੍ਹਾਂ ਜਦੋਂ ਵਿਸਾਖ ਮਹੀਨੇ ਦੇ 18 ਦਿਨ ਬੀਤ ਗਏ।
ਮੰਗਲ ਬਾਰ ਲਗਨ ਸੁਭ ਹੇਰਾ।
ਚਲੋ ਕਵੀ ਜੀ ਤੇ ਲਿਖਦੇ ਆ ਵੀ ਮੰਗਲਵਾਰ ਦਾ ਸ਼ੁਭ ਲਗਨ ਵੇਖਿਆ ਪਿਆ ਗਿਆ, ਪਰ ਗੁਰਮਤਿ ਵਿੱਚ ਕੋਈ ਲਗਨ ਮਹੂਰਤ ਨਹੀਂ ਵੇਖਿਆ ਜਾਂਦਾ, ਕਿਉਂਕਿ ਗੁਰਮਤਿ ਵਿੱਚ ਸਾਰੇ ਮਹੂਰਤ, ਸਾਰੇ ਦਿਨ, ਸਾਰੀਆਂ ਘੜੀਆਂ ਬਰਾਬਰ ਹੀ ਮੰਨੀਆਂ ਜਾਂਦੀਆਂ। ਸੋ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦੇ ਕਦੇ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਸਿੱਖ ਕਦੇ ਮਹੂਰਤ ਨਹੀਂ ਕਢਾਉਂਦਾ, ਸਿੱਖ ਕਦੇ ਸਾਹਾ ਨਹੀਂ ਕਢਾਉਂਦਾ, ਸਿੱਖ ਕਦੇ ਚੰਗੇ ਮਾੜੇ ਦਿਨ ਦੀ ਵਿਚਾਰ ਨਹੀਂ ਕਰਦਾ।
ਜੁਗਾ ਮੰਗ ਜਾਮ ਜਾਮਣੀ ਜਬ।
ਕਹਿੰਦੇ ਜਦੋਂ ਪਹਿਰ ਰਾਤ ਰਹਿੰਦੀ ਸੀ,
ਉਤੋ ਨਿਛਤਰ ਰੌਣੇ ਧਵ।
ਉਸ ਵੇਲੇ ਕਵੀ ਜੀ ਜ਼ਿਕਰ ਕਰਦੇ ਹਨ।
ਸ੍ਰੀ ਗੁਰ ਅਰਜਨ ਕੁਲ ਨਵ ਚੰਦ।
ਕਹਿੰਦੇ ਉਸ ਵੇਲੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਹੋਇਆ।
ਲੀਨਾ ਜਨਮ ਆਨੰਦ ਬਲੰਦ।
ਕਹਿੰਦੇ ਉਸ ਵੇਲੇ ਜਦੋਂ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਹੋਇਆ ਤੇ ਘਰ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ।
ਸਦਨਾ ਨਾਨਕੇ ਭਏ ਬਾਡੇਰੇ।
ਪਰ ਕਵੀ ਜੀ ਜ਼ਿਕਰ ਕਰਦੇ ਆ ਵੀ ਉਹ ਆਪਣੇ ਨਾਨਕੇ ਨਗਰ ਭਾਵ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਰਹੇ ਤੇ ਉੱਥੇ ਹੀ ਪਲ ਕਰਕੇ ਵੱਡੇ ਹੋਏ।
ਬਾਲ ਆਰ ਪਲ ਤਰਨ ਸੋ ਫੇਰੈ।
ਕਹਿੰਦੇ ਪਹਿਲਾਂ ਬਚਪਨ ਦੀ ਅਵਸਥਾ ਵਿੱਚ ਸਨ। ਵੈਸੇ ਜਦੋਂ ਅਸੀਂ ਭੱਟਾਂ ਦੇ ਬਚਨ ਪੜ੍ਹਦੇ ਹਾਂ ਨਾ, ਤਾਂ ਭੱਟ ਜੀ ਗੁਰੂ ਅਰਜਨ ਸਾਹਿਬ ਜੀ ਬਾਰੇ ਜ਼ਿਕਰ ਕਰਦੇ ਆ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣੀ। ਹੇ ਧੰਨ ਗੁਰੂ ਅਰਜਨ ਸਾਹਿਬ ਜੀ, ਤੁਸੀਂ ਤੇ ਜਨਮ ਤੋਂ ਹੀ ਬ੍ਰਹਮ ਨੂੰ ਪਛਾਣਿਆ। ਕਿਉਂ? ਕਿਉਂਕਿ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਪਾਲਣ ਪੋਸ਼ਣ ਹੈ ਨਾ, ਉਹ ਗੁਰੂ ਵਾਤਾਵਰਨ ਵਿੱਚ ਹੋਇਆ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਲਾਲਾ ਨੇ ਤੇ ਜਿਹੜੇ ਪਿਆਰ ਲਾਡ ਦਿੰਦੇ ਹੈ, ਤੇ ਮਾਤਾ ਭਾਨੀ ਜੀ ਦਾ ਵੀ ਜੀਵਨ ਬਹੁਤ ਉੱਚਾ ਹੈ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਿਤਾ ਦੇ ਰੂਪ ਵਿੱਚ ਪਿਆਰ ਦਿੱਤਾ। ਇਸ ਤਰ੍ਹਾਂ ਕਹਿੰਦੇ ਜਦੋਂ ਬਚਪਨ ਵਿੱਚੋਂ ਲੰਘ ਕਰਕੇ ਜਵਾਨੀ ਵਿੱਚ ਆਏ।
ਵਿਆਹ ਆਦਿ ਮੰਗਲ ਜੈ ਨਾਨਾ।
ਕਹਿੰਦੇ ਵਿਆਹ ਆਦਿਕ ਜਿੰਨੀਆਂ ਵੀ ਖੁਸ਼ੀਆਂ ਹੋਈਆਂ,
ਹੋਏ ਗੋਬਿੰਦ ਬਾਲ ਮਹਾਨਾ।
ਕਹਿੰਦੇ ਇਹ ਜਿੰਨੇ ਵੀ ਮਹਾਨ ਸ਼ੁਭ ਕਾਰਜ ਸਨ, ਇਹ ਸਾਰੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੋਏ।
ਮਹਿਲਾ ਗੰਗਾ ਅਰਜਨ ਪਿਆਰੀ।
ਕਹਿੰਦੇ ਉਹਨਾਂ ਦੀ ਘਰਵਾਲੀ ਜਿਹੜੀ ਸੀ ਨਾ, ਮਾਤਾ ਗੰਗਾ ਜੀ, ਉਹ ਗੁਰੂ ਅਰਜਨ ਸਾਹਿਬ ਜੀ ਨੂੰ ਬੜੀ ਪਿਆਰੀ ਸੀ। ਭਾਵ ਉਹਨਾਂ ਦਾ ਜੀਵਨ ਵੀ ਬਹੁਤ ਉੱਚਾ ਸੀ।
ਰਹਾਇ ਆਨੰਦ ਸਦਾ ਸੁਖਕਾਰੀ।
ਕਿਉਂਕਿ ਜਿਹੜੀ ਗੁਰੂ ਦੇ ਹੁਕਮ ਵਿੱਚ ਰਹਿੰਦਿਆਂ ਇੱਕ ਚੰਗਾ ਜੀਵਨ ਜਿਉਂਦੀ ਸੀ ਤੇ ਬੜੇ ਆਨੰਦ ਵਿੱਚ ਰਹਿੰਦੀ ਸੀ। ਕਿਉਂ? ਕਿਉਂਕਿ ਉਹਨੂੰ ਗੁਰੂ ਦੀ ਮੱਤ ਦੇ ਮੁਤਾਬਕ ਜੀਵਨ ਜਿਉਣਾ ਆਉਂਦਾ ਸੀ। ਪਰ ਅੱਜ ਅਸੀਂ ਆਨੰਦ ਵਿੱਚ ਕਿਉਂ ਨਹੀਂ ਹਾਂ? ਅੱਜ ਸਾਡੇ ਘਰਾਂ ਵਿੱਚ ਸਭ ਕੁਝ ਹੁੰਦਿਆਂ ਖੁਸ਼ੀਆਂ ਕਿਉਂ ਨਹੀਂ? ਕਿਉਂਕਿ ਸਾਨੂੰ ਜ਼ਿੰਦਗੀ ਜਿਉਣੀ ਨਹੀਂ ਆਉਂਦੀ, ਸਾਨੂੰ ਜੀਵਨ ਜਿਉਣਾ ਨਹੀਂ ਆਉਂਦਾ। ਪਰ ਮਾਤਾ ਗੰਗਾ ਜੀ ਗੁਰੂ ਦੀ ਮੱਤ ਲੈ ਕੇ ਜਿੱਥੇ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ, ਰਿਸ਼ਤੇ ਨਾਤੇ ਨਿਭਾਉਂਦੇ ਐ, ਉੱਥੇ ਇੱਕ ਉੱਚਾ ਸੁੱਚਾ ਜੀਵਨ ਜਿਉਂਦੇ ਹਨ।